ਦੋਸਤੋ, ਕੱਲ੍ਹ BJP ਦਾ ਲੀਡਰ ਆਇਆ ਸਾਡੇ ਪਿੰਡ ਤੇ ਸਾਡੇ ਪਿੰਡ ਦੇ ਨੌਜਵਾਨਾਂ ਨੇ ਇੰਨੀ ਕੁ ਜ਼ਿਆਦਾ ਉਹਦੀ ਬੇਇੱਜ਼ਤੀ ਕੀਤੀ, ਇੰਨੀ ਕੁ ਜ਼ਿਆਦਾ ਉਹਦੀ ਬੇਇੱਜ਼ਤੀ ਕੀਤੀ, ਮੇਰੇ ਹਿਸਾਬ ਨਾਲ ਇੰਨੀ ਜ਼ਿਆਦਾ ਬੇਇੱਜ਼ਤੀ ਪੰਜਾਬ 'ਚ ਅਜੇ ਤੱਕ BJP ਦੀ ਕਿਤੇ ਹੋਈ ਨਹੀਂ, ਜਿੰਨੀ ਸਾਡੇ ਪਿੰਡ ਦੇ ਨੌਜਵਾਨਾਂ ਨੇ ਕੀਤੀ। ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਊਂਗਾ ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਸਾਡਾ ਪਿੰਡ ਜਿਹੜਾ ਹੈਗਾ ਇਹ ਲੱਧੂ ਵਾਲਾ ਉਤਾੜ ਤੇ ਲੋਕ ਸਭਾ ਹਲਕਾ ਫਿਰੋਜ਼ਪੁਰ 'ਚ ਆਉਂਦਾ ਆ ਇਹ। ਤੇ ਇਸ ਸਮੇਂ ਇੱਥੇ ਜਿਹੜਾ MP ਦੀ ਜਿਹੜਾ ਚੋਣ ਲੜ ਰਿਹਾ BJP ਦਾ ਲੀਡਰ, ਉਹ ਹੈਗਾ ਰਾਣਾ ਸੋਢੀ, ਜਿਹੜਾ ਚਾਰ ਵਾਰ ਲਗਾਤਾਰ MLA ਬਣਿਆ ਗੁਰੂ ਹਰਸਹਾਏ ਤੋਂ ਕਾਂਗਰਸ ਪਾਰਟੀ ਵੱਲੋਂ। ਪਰ ਸਾਲ ਪਹਿਲੋਂ ਉਹਨੇ BJP join ਕਰ ਲਈ ਸੀ ਤੇ ਕੱਲ੍ਹ ਉਹਦਾ ਮੁੰਡਾ, ਰਾਣਾ ਸੋਢੀ ਦਾ ਮੁੰਡਾ ਸਾਡੇ ਪਿੰਡ ਪ੍ਰਚਾਰ ਲਈ ਆਇਆ, ਪਰ ਸਾਡੇ ਪਿੰਡ ਦੇ ਨੌਜਵਾਨਾਂ ਨੇ ਏਕਾ ਕਰਕੇ ਉਹਦਾ ਰਸਤਾ ਰੋਕਿਆ ਤੇ ਉਹਨੂੰ ਪਿੰਡ 'ਚ ਐਂਟਰ ਨਹੀਂ ਹੋਣ ਦਿੱਤਾ। ਹਾਲਾਂਕਿ ਉਹ ਕਹਿੰਦਾ ਮੈਂ ਗੁਰੂ ਘਰ ਜਾ ਕੇ ਪ੍ਰਚਾਰ ਕਰਨਾ, ਗੁਰੂ ਘਰ ਤੇ ਕੋਈ ਬੰਦਾ ਨਹੀਂ ਸੀ ਉੱਥੇ, ਹੈ ਨਾ, ਪ੍ਰਚਾਰ ਉੱਥੇ ਕਿੱਥੇ ਕੰਧਾਂ ਨਾਲ ਕਰਨਾ ਸੀ। ਤੇ ਪਰ ਫਿਰ ਵੀ ਸਾਡੇ ਨੌਜਵਾਨਾਂ ਨੇ ਆਖਿਆ ਵੀ ਨਹੀਂ, ਤੁਸੀਂ ਮੰਨ ਲਓ ਜਦੋਂ ਅਸੀਂ ਚੱਲੇ ਹਾਂ ਦਿੱਲੀ, ਹੈ ਨਾ, ਤੁਸੀਂ ਸੜਕਾਂ ਤੇ ਕਿੱਲ ਲਾਏ, ਕੀ ਕੁਛ ਕੀਤਾ, ਸਾਡੇ ਨੌਜਵਾਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ, ਪਰ ਤੁਹਾਨੂੰ ਅਸੀਂ ਪਿੰਡ 'ਚ ਐਂਟਰ ਨਹੀਂ ਹੋਣ ਦੇਣਾ, ਨਹੀਂ ਹੋਣ ਦੇਣਾ, ਨਹੀਂ ਹੋਣ ਦੇਣਾ। ਸੋ ਨੌਜਵਾਨਾਂ ਦਾ ਇਹ ਸ਼ਲਾਘਾਯੋਗ ਕਦਮ ਆ ਪਿੰਡ ਲੱਧੂ ਵਾਲਾ ਉਤਾੜ ਦੇ ਨੌਜਵਾਨਾਂ ਦਾ। ਸੋ ਬਹੁਤ ਵਧੀਆ ਉਹਨਾਂ ਮੰਨ ਲਓ ਏਕਾ ਕਰਕੇ ਤੇ ਇਹਦਾ ਰਸਤਾ ਰੋਕਿਆ ਤੇ ਇੰਨੀ ਕੁ ਜ਼ਿਆਦਾ ਇਹ ਬੰਦੇ ਦੀ ਬੇਇੱਜ਼ਤੀ ਹੋਈ ਹੈ ਨਾ, ਇੰਨੀ ਕੁ ਜ਼ਿਆਦਾ। ਜੇ ਤੇ ਅਣਖ ਗੈਰਤ ਵਾਲਾ ਹੁੰਦਾ ਤੇ ਸਾਡੇ ਪਿੰਡ ਨਾਲ ਹੀ ਨਹਿਰਾਂ ਵਗਦੀਆਂ ਨੇ ਤੇ ਨਹਿਰ 'ਚ ਛਾਲ ਛੂਲ ਮਾਰ ਕੇ ਮਰ ਜਾਂਦਾ, ਪਰ ਇਹ ਬੇਗੈਰਤ ਲੋਕ ਨੇ, ਇਹਨਾਂ ਦੀ ਅਣਖ ਉਣਖ ਸਾਰੀ ਮਰੀ ਹੁੰਦੀ ਆ, ਹਨਾ, ਜਿਹੜੇ ਲੀਡਰ ਹੁੰਦੇ ਨੇ। ਸੋ ਇਹਨਾਂ ਨੂੰ ਕੋਈ ਲੱਥੀ ਚੜ੍ਹੀ ਨਹੀਂ। ਦੋਸਤੋ, ਜਦੋਂ ਇਹ ਪਿੰਡ 'ਚ ਐਂਟਰ ਹੋਣ ਲੱਗਦਾ ਆ ਤੇ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਆ, ਉਹ ਅੱਗੇ ਹੋ ਕੇ ਖੜ੍ਹ ਜਾਂਦੇ ਹਨਾ ਵੀ ਤੁਹਾਨੂੰ ਗੁਰੂ ਘਰ ਨਹੀਂ ਜਾਣ ਦੇਣਾ। ਤੇ ਇਹ ਕੀ ਕਰਦਾ ਹੈ, ਬੇਸ਼ਰਮ ਜਿਹਾ ਹੋ ਕੇ ਉਤਰ ਜਾਂਦਾ ਗੱਡੀ 'ਚੋਂ ਤੇ ਨਾਲ ਹੀ ਮਤਲਬ ਆਪਣੇ ਸੱਜਣ ਮਿੱਤਰ ਦਾ ਘਰ ਹੁੰਦਾ ਆ ਤੇ ਉਹਦਾ ਗਲੀ ਵਾਲੇ ਪਾਸੇ ਜਿਹੜਾ ਬੂਹਾ ਹੁੰਦਾ, ਬੈਠਕ ਜਿਹੀ ਹੁੰਦੀ ਹਨਾ, ਤੇ ਉਹਦੇ ਵਿੱਚ ਵੜ ਜਾਂਦਾ ਆ। ਤੇ ਉਹਦੇ ਵਿੱਚ ਵੜ ਜਾਂਦਾ ਜਦੋਂ ਤੇ ਸਾਡੇ ਪਿੰਡ ਦੇ ਜਿਹੜੇ ਕਿਸਾਨ ਚੱਲ ਜਾਂਦੇ ਅੰਦਰ ਹਨਾ, ਤੇ ਪੱਖਾ ਬੰਦ ਕਰ ਦਿੰਦੇ ਆ ਤੇ ਹੋਰ ਬੜੀ ਬੇਇੱਜ਼ਤੀ ਹੁੰਦੀ ਇਹਦੀ ਯਾਰ। ਤੇ ਬਾਕੀ ਇਹਦੇ ਜਿਹੜੇ ਚੇਲੇ ਚਿਮਟੇ ਸੀ ਉਹ ਕੈਮਰਾ ਬੰਦ ਕਰਾ ਦਿੰਦੇ ਸੀ, ਪਰ ਮੈਂ ਜਿੰਨਾ ਕੁ ਰਿਕਾਰਡ ਕੀਤਾ ਤੁਹਾਨੂੰ ਦਿਖਾਉਣਾ ਆ। ਜਿਹੜੇ ਨਾਲ ਇਹਦੇ ਗਾਰਡ ਸੀ, ਪੁਲਿਸ ਵਾਲੇ ਸੀ ਜਾਂ ਹਨਾ ਹੋਰ ਇਹਦੇ ਚਮਚੇ ਸੀ, ਉਹ ਕੀ ਕਰਦੇ ਸੀ ਕਿ ਕੈਮਰੇ ਅੱਗੇ ਹੱਥ ਕਰ ਲੈਂਦੇ ਸੀ, ਮਤਲਬ ਬੰਦ ਕਰਾ ਦਿੰਦੇ ਸੀ। ਪਰ ਫਿਰ ਵੀ ਮੈਂ ਜਿੰਨਾ ਕੁ ਰਿਕਾਰਡ ਕੀਤਾ ਆ ਤੇ ਉਹ ਤੁਹਾਨੂੰ ਮੈਂ ਦਿਖਾਉਣਾ ਅੱਗੇ ਜਾ ਕੇ।
ਬਾਹਰ ਚਲੋ, ਬਾਹਰ। ਸਾਡੇ ਘਰੋਂ ਬਾਹਰ।
ਖਬਰਦਾਰ ਕੋਈ ਵੀਡੀਓ ਬਣਾਵੇ ਇੱਥੇ ਤਾਂ।
ਬਾਹਰ ਨਿਕਲੋ, ਬਾਹਰ ਇੱਧਰ। ਬਾਹਰ, ਬਾਹਰ।
BJP ਦਾ ਖਹਿੜਾ ਛੱਡ ਦਿਓ, ਚੰਗੀ ਗੱਲ ਆ।
ਓ ਚਾਚੇ, ਬਾਹਰ ਕੱਢੋ ਯਾਰ,
ਬਾਹਰ ਕੱਢੋ, ਆਪਣਾ ਮਕਾਨ ਨਾ ਖੜ੍ਹੀ ਕਰ ਲਓ ਪਿੰਡ ਦੇ ਵਿੱਚ ਕੋਈ। ਆਹ, ਬਾਹਰ ਕੱਢੋ ਉਹਨੂੰ। ਮਕਾਨ ਖੜ੍ਹੀ ਹੋਈ ਪਿੰਡ ਦੇ ਵਿੱਚ।
ਦੇਖੋ, ਮਕਾਨ ਖੜੀ ਹੋਈ ਨਹੀਂ ਗੁਰੂ, ਮਕਾਨ ਖੜੀ ਹੋਈ ਨਹੀਂ ਕੋਈ ਬੰਦਾ।
ਤੁਸੀਂ ਲੜਬਾਜੀ ਨਹੀਂ ਕਰਨੀ ਕੋਈ ਵੀ।
ਚਲੋ ਠੀਕ ਹੈ ਜੀ।
ਜਥੇਦਾਰ ਦੀ ਮੰਨੋ ਗੱਲ, ਜਥੇਦਾਰ।
ਉਹ ਸਾਈਡ ਤੇ ਹੋ ਜਾਓ, ਸਾਈਡ ਤੇ।
ਜਿਹੜਾ ਕਿਸਾਨ ਦੇ ਹੱਕ 'ਚ ਖੜੂਗਾ, ਉਹਦੇ ਨਾਲ ਖੜਾਂਗੇ। ਜਿਹੜੀ ਪਾਰਟੀ ਸੋਚੂਗੀ, ਉਹਦੇ ਨਾਲ ਖੜਾਂਗੇ।
ਇਹ ਤੇ ਬਣ ਗਈ ਜਿਹੜੀ
ਚਲੋ ਚੰਗਾ ਵੀ, ਬਹੁਤ ਬਹੁਤ ਮਿਹਰਬਾਨੀ।
ਕਿਰਪਾ ਕਰਕੇ ਬੀਜੇਪੀ ਦਾ ਖਹਿੜਾ ਛੱਡ ਦਿਓ। ਜਿੱਦਣ ਛੱਡ ਦਿਓਗੇ, ਹਾਰ
ਅਸੀਂ ਸਾਰੇ ਆਪ ਕਾਂਗਰਸ ਦੇ ਸ਼ਾਮਲ ਹੋ ਜਾਓ।
ਬਣਾਵਾਂਗੇ, ਬੀਜੇਪੀ ਛੱਡ ਕੇ ਆਓ।
ਕਲੀਆਂ ਦੇ ਭਾਈ
ਸਾਡੇ ਤੋਂ ਤੇ ਪਿਆ ਗੱਲ ਕਿਹੜੀ ਕਰਦੇ?
ਬੀਜੇਪੀ ਛੱਡ ਕੇ ਆ ਜਾਓ ਸਾਡੇ।
ਤੁਹਾਡੇ ਕੰਮ ਕੀਤੇ।
ਆ ਭਜਾ ਦਾ ਰਾਣਾ ਸੋਢੀ ਦਾ ਮੁੰਡਾ ਰਘੂ ਸੋਢੀ, ਇਹ ਪਿੰਡ ਲੱਧੂ ਵਾਲਾ ਤਾੜ ਤੇ ਹਲਕਾ ਫਿਰੋਜ਼ਪੁਰ।